Punjab ਵਿੱਚ ਬਹੁਤ ਸਾਰੇ ਲੋਕ ਨੇ ਜੋ ਆਪਣੇ ਘਰਾਂ ਨੂੰ ਤਾਲਾ ਮਾਰ ਕੇ ਵਿਦੇਸ਼ ਦੀ ਧਰਤੀ ਤੇ ਰਹਿਣ ਵਾਸਤੇ ਜਾ ਰਹੇ ਨੇ, ਪਰ ਇਸੇ ਚੀਜ਼ ਦਾ ਫਾਇਦਾ ਚੋਰ ਚੁੱਕਦੇ ਨੇ। ਕੁਝ ਇਸੇ ਤਰ੍ਹਾਂ ਦੀ ਘਟਨਾ ਹੋਈ ਹੈ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ 'ਚ, ਜਿੱਥੇ NRI ਦੇ ਘਰ ਕੁਝ ਚੋਰਾਂ ਨੇ ਵੜ ਕੇ ਕਈ ਚੀਜ਼ਾਂ ਚੋਰੀ ਕੀਤੀਆਂ ਸਨ। ਇਸ ਤੋਂ ਬਾਅਦ ਪੁਲਿਸ ਨੇ ਤੁਰੰਤ ਮੁਸਤੈਦੀ ਦਿਖਾਉਂਦੇ ਹੋਏ ਇਸ ਪੂਰੇ ਮਾਮਲੇ 'ਚ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਚੋਰ ਖਾਲੀ ਪਏ ਘਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤੇ ਪੁਲਿਸ ਦਾ ਧੰਨਵਾਦ NRI ਪਰਿਵਾਰ ਕਰ ਰਿਹਾ।
ਪੁਲਿਸ ਸਾਰੇ ਸਟਾਫ ਦਾ ਤੇ ਕਮਿਸ਼ਨਰ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਚੋਰੀ ਹੋਇਆ ਸਮਾਨ ਵਾਪਸ ਕਰਵਾ ਕੇ ਦਿੱਤਾ ਤੇ ਚੋਰਾਂ ਨੂੰ ਫੜਿਆ। ਇਹ ਕੋਠੀ ਜੀ ਮੇਰੀ ਭੈਣ ਆ ਤੇ ਮੇਰੇ ਜੀਜਾ ਜੀ ਅਮਰਿੰਦਰਦੀਪ ਸਿੰਘ ਉਹਨਾਂ ਦੀ ਆ, ਉਹ ਬਾਹਰ ਅਮਰੀਕਾ ਵਿੱਚ ਰਹਿੰਦੇ ਨੇ। ਇੱਥੇ ਬਾਈ ਟੀਨ ਮੈਂ ਥੋੜ੍ਹੇ ਦਿਨੀ ਗੇੜਾ ਮਾਰਦਾ ਰਹਿੰਦਾ ਸੀ ਵੀ ਚੈੱਕ ਕਰ ਜਾਣਾ ਜਾਂ ਇੱਕ ਦੋ ਦਿਨ ਲਾ ਜਾਣੇ। ਹੁਣ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਸੀ। ਜਦੋਂ ਮੈਂ ਹੁਣ ਇੱਥੇ ਆਇਆ ਤੇ ਮੈਨੂੰ ਦੇਖਿਆ ਵੀ ਘਰ ਦੇ ਦਰਵਾਜ਼ੇ ਤੋੜੇ ਪਏ ਸੀ, ਐਕਟਿਵਾ ਵੀ ਘਰ ਨਹੀਂ ਸੀ, ਹੋਰ ਸਮਾਨ ਚੋਰੀ ਹੋ ਗਿਆ। ਨਹੀਂ ਜੀ, ਮੈਂ ਪੁਲਿਸ ਨਾਲ ਸੰਪਰਕ ਕੀਤਾ, ਇੱਥੋਂ ਐਸ ਐਚ ਓ ਸਾਹਿਬ ਨੂੰ ਆ ਕੇ ਦੱਸਿਆ, ਸ਼ਿਕਾਇਤ ਦਰਜ ਕਰਵਾਈ। ਜਿੱਦਾਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਟਰੇਸ ਕਰਨੇ ਬੰਦੇ ਸ਼ੁਰੂ ਕੀਤੇ ਤੇ ਚੋਰ ਫੜੇ ਗਏ। ਘਰ ਦੇ ਵਿੱਚੋਂ ਜੀ ਐਕਟਿਵਾ ਜੀ, ਇੱਕ ਐਲ ਸੀ ਡੀ, ਇੱਕ ਵਰਲਪੂਲ ਦਾ ਮਾਈਕ੍ਰੋਵੇਵ, ਸਿਲੰਡਰ ਜੀ। ਇਹ ਪਹਿਲੀ ਵਾਰੀ ਹੋਇਆ ਸੀ ਇੱਦਾਂ ਆਪਣੇ ਘਰ, ਅੱਗੇ ਤਾਂ ਕਦੇ ਕੋਈ ਨਹੀਂ ਆਈ ਕੰਪਲੇਂਟ ਸਾਨੂੰ। ਤੇ ਕਮਿਸ਼ਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਪੁਲਿਸ ਨੇ ਬਹੁਤ ਸਹਿਯੋਗ ਕੀਤਾ ਤੇ ਸੋ
ਆਉਣ ਵਾਲੇ ਸਮੇਂ ਵਿੱਚ ਤੁਹਾਡੇ ਵੱਲੋਂ ਘਰ ਦਾ ਧਿਆਨ ਰੱਖਿਆ ਜਾਏਗਾ ਜੀ ਹੁਣ?
ਹਾਂਜੀ ਹਾਂਜੀ ਰੱਖਿਆ ਜਾਵੇਗਾ।
ਠੀਕ, ਚਲੋ।
ਇਹ ਸਾਡੇ ਨਾ ਡਾਇਮੰਡ ਐਵੀਨਿਊ ਦੇ ਵਿੱਚ ਇੱਕ NRI ਪਰਿਵਾਰ ਸੀ। ਇਹ ਚੌਵੀ ਦੇ ਵਿੱਚ ਆਪਣੇ ਵਿਦੇਸ਼ ਚਲਾ ਗਿਆ ਸੀ ਅਤੇ ਉਸ ਉਹਨਾਂ ਦੇ ਘਰਾਂ ਦੇ ਵਿੱਚ ਮਤਲਬ ਕਿ ਲੋਕ ਲੱਗਾ ਹੋਇਆ ਸੀ ਔਰ ਵੀਹ ਇੱਕ ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ, ਜਿਹਦੇ ਵਿੱਚ ਕਾਫੀ ਸਮਾਨ ਗਿਆ ਸੀ, ਐਕਟਿਵਾ, ਸਿਲੰਡਰ ਵਗੈਰਾ। ਔਰ ਅਸੀਂ ਮੁਕੱਦਮਾ ਦਰਜ ਕਰਕੇ ਮਾਨਯੋਗ ਸੀ ਪੀ ਸਾਹਿਬ ਦੀ ਜਿਹੜੀ ਆ ਦਿਸ਼ਾ ਨਿਰਦੇਸ਼ 'ਤੇ ਇੱਕ ਟੀਮ ਬਣਾਈ, ਜਿਸ ਦੇ ਵਿੱਚ ਸਾਡੇ ਐਸ ਐਚ ਓ ਸਾਹਿਬ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸੋਰਸਾਂ 'ਤੇ ਜਿਹੜੀ ਆ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਰਦਾਤ ਟਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ। ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦਾ ਜਿਹੜਾ ਪਿਛੋਕੜ ਬਹੁਤ ਹੀ ਮਾੜਾ, ਇਹਨਾਂ ਨੂੰ ਅਸੀਂ ਕਾਮਯਾਬ ਕਰਨ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ, ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟਿਵਾ, ਦੋ ਗੈਸ ਸਿਲੰਡਰ ਇੱਕ ਐਲ ਈ ਡੀ ਮਾਰਕਾ ਪੈਨਾਸੋਨਿਕ ਅਤੇ ਮਾਈਕ੍ਰੋਵੇਵ ਜਿਹੜਾ ਅਸੀਂ ਬਰਾਮਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਜਿਹੜੀ ਆ ਜਿਹੜੀ ਆ ਰਿਕਵਰੀ ਕਰਨ ਦੀ। ਇਹਨਾਂ ਦੇ ਵਿੱਚੋਂ ਜਿਹੜਾ ਸੰਨੀ ਹੈ, ਉਹ ਤਾਂ ਰਵੀ ਕੁਮਾਰ, ਇਹ ਸੁਲਤਾਨਵਿੰਡ ਦਾ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ ਜਿਹੜੇ ਪੰਜ ਵੱਖ-ਵੱਖ ਧਾਰਾਵਾਂ ਦੇ ਤਹਿਤ ਕ੍ਰਿਮੀਨਲ ਕੇਸ ਦਰਜ ਆ। ਨਹੀਂ ਜੀ, ਵਾਕਫ ਨਹੀਂ ਸੀ ਇਹ ਔਰ ਇਹ ਚੋਰੀਆਂ ਕਰਨ ਦੇ ਆਦੀ। ਇਹਨਾਂ ਦੇਖਿਆ ਵੀ ਇਹ ਜਿਹੜਾ ਵੀ ਇਹਨਾਂ ਦੇ ਕਾਫੀ ਦੇਰ ਤੋਂ ਲੋਕ ਲੱਗੇ ਹੋਏ ਆ ਤੇ ਇਹਨਾਂ ਨੇ ਇਸ ਮੰਤਵ ਨਾਲ ਇਹਨਾਂ ਚੋਰੀ ਨੂੰ ਅੰਜਾਮ ਦਿੱਤਾ। ਇਹਨਾਂ ਦੇ ਰਿਸ਼ਤੇਦਾਰ ਹੈਗੇ ਆ ਜਿਹੜੇ ਇਹਨਾਂ ਦਾ ਸਾਲਾ ਵਾ, ਉਹ ਵਾਰ-ਵਾਰ ਆ ਕੇ, ਚਲੋ ਟਾਈਮ ਟੂ ਟਾਈਮ ਚੈੱਕ ਕਰਦਾ ਹੁੰਦਾ ਸੀ। ਉਹਨਾਂ ਨੇ ਚੈੱਕ ਕੀਤਾ ਜਦੋਂ ਆ ਕੇ ਘਰ ਤੇ ਇਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ। ਐਸ ਐਚ ਓ ਸਾਹਿਬ ਵੱਲੋਂ ਵੀ ਸੀ ਸੀ ਟੀ ਵੀ ਨੂੰ ਵੀ ਜਿਹੜਾ ਇਹਨਾਂ ਨੇ ਆਪਣੇ ਉਹਦੀ ਵੀ ਮਦਦ ਲਈ ਆ ਔਰ ਆਪਣੇ ਅ, ਜਿਹੜੇ ਚੈਨਲ ਹੁੰਦੇ ਟੈਕਨੀਕਲ ਸਪੋਰਟ ਤੋਂ ਵੀ ਇਹਨਾਂ ਨੇ ਕਾਫੀ ਜਿਹੜੀ ਇਹ ਮਦਦ ਲਈ। ਹਾਲੇ ਫਿਲਹਾਲ ਜਿਹੜੀ ਜਿਹੜੀ ਮੁੱਢਲੀ ਪੁੱਛਗਿੱਛ ਤੇ ਇਹਨਾਂ ਕਿਸੇ ਵੀ ਰਾਤ ਨੂੰ ਅਸੀਂ ਜਦੋਂ ਅ, ਗਿਆਰਾਂ ਵਜੇ ਤੋਂ ਬਾਅਦ ਅਸੀਂ ਜਿਹੜੀ ਆ ਇਹਨਾਂ ਨੂੰ ਅਸੀਂ ਚੋਰੀ ਨੂੰ ਅੰਜਾਮ ਦਿੱਤਾ। ਫਿਲਹਾਲ ਦਾ ਜਿਹੜੀ ਜਿਹੜੀ ਆ ਇਹਨਾਂ ਨੇ ਕੋਈ ਨਹੀਂ ਦੱਸਿਆ ਨਹੀਂ ਹੈਗਾ ਔਰ ਇਹਨਾਂ ਦੀ ਜਿਹੜੀ ਜਿਹੜੀ ਕੋਸ਼ਿਸ਼ ਕਰਾਂਗੇ ਤਾਂ ਉਹ ਤੋਂ ਪਤਾ।
Bureau report, G K R T V.